ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ ਵਿਲੇਜ ਲਾਈਫ ਚੈਨਲ ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਬਣਾਉਣੇ ਆ ਜੀ ਕਰੇਲੇ, ਤੇ ਇਹ ਕਰੇਲੇ ਸਪੈਸ਼ਲ ਮੇਰੇ ਅਰਵਿੰਦਰ ਪੁੱਤ ਦੇ ਲਈ ਨੇ, ਉਹਦੀ ਫਰਮਾਇਸ਼ ਤੇ ਨੇ, ਕਿਉਂਕਿ ਉਹਨੇ ਕਰੇਲੇ ਬਣਾਏ ਸੀ ਤੇ ਉਹ ਬਣੇ ਸੀ ਕੌੜੇ। ਤੇ ਅੱਜ ਪੁੱਤ ਆਪਾਂ ਕਰੇਲੇ ਬਣਾਵਾਂਗੇ, ਪਰ ਆਪਾਂ ਇਹਨਾਂ ਨੂੰ ਕੌੜੇ ਨਹੀਂ ਹੋਣ ਦੇਣਾ, ਠੀਕ ਹੈ ਨਾ? ਤੇ ਇਹ ਦੋ ਤਰ੍ਹਾਂ ਨਾਲ ਬਣਾਵਾਂਗੇ ਜੀ। ਇੱਕ ਕਰੇਲੇ ਉਬਾਲ ਕੇ ਬਣਾਵਾਂਗੇ, ਜਿਵੇਂ ਆਲੂ ਉਬਾਲ ਕੇ ਬਣਾਉਂਦੇ ਆ, ਤੇ ਇੱਕ ਆਪਾਂ ਨਾਰਮਲੀ ਜਿਵੇਂ ਕਰੇਲੇ ਆਮ ਫਰਾਈ ਕਰਕੇ ਬਣਾਉਣੇ, ਵਿੱਚੋਂ ਬੀ ਕੱਢ ਕੇ, ਉਸ ਤਰ੍ਹਾਂ ਹੀ ਬਣਾਵਾਂਗੇ। ਤੇ ਦੇਖਦੇ ਹਾਂ ਵੀ ਉਹ ਕਰੇਲੇ ਕਿਸ ਤਰ੍ਹਾਂ ਬਣਦੇ ਉਬਾਲ ਕੇ, ਕਿਉਂਕਿ ਫਸਟ ਟਾਈਮ ਹੀ ਬਣਾਉਣੇ ਆ। ਪਰ ਉਹ ਜੇ ਸਹੀ ਬਣ ਜਾਂਦੇ ਆ ਤੇ ਆਪਣੇ ਬੱਚਿਆਂ ਨੂੰ ਬਹੁਤ ਆਸਾਨੀ ਹੈ, ਜਿਵੇਂ ਹੁਣ ਬਾਹਰ ਰਹਿੰਦੇ ਨੇ, ਇਕੱਲੇ ਖਾਣਾ ਬਣਾਉਂਦੇ ਆ, ਤੇ ਉਹਦੇ ਵਿੱਚ ਉਹ ਬਹੁਤ ਹੈਲਪਫੁਲ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਬਣ ਸਕਦੇ ਨੇ, ਬਹੁਤ ਆਸਾਨੀ ਨਾਲ ਬਣਦੇ ਨੇ। ਤੇ ਆਪਾਂ ਅੱਜ ਕੋਸ਼ਿਸ਼ ਕਰਾਂਗੇ ਵੀ ਬੱਚਿਆਂ ਦੀ ਥੋੜ੍ਹੀ ਬਹੁਤੀ ਮਦਦ ਕਰ ਸਕੀਏ। ਚਲੋ, ਜੇ ਇਸ ਤਰ੍ਹਾਂ ਹੀ ਸਹੀ ਵਧੀਆ ਬਣ ਜਾਣ ਤਾਂ। ਪੁੱਤ, ਮੈਂ ਤੁਹਾਨੂੰ ਲਾਸਟ 'ਤੇ ਜ਼ਰੂਰ ਦੱਸੂੰਗੀ ਉਹਦਾ ਟੇਸਟ ਕਿਵੇਂ ਬਣਿਆ, ਕੀ ਹੋਇਆ, ਕੀ ਨਹੀਂ ਹੋਇਆ, ਕਿਉਂਕਿ ਆਪਾਂ ਅੱਜ ਪਹਿਲੀ ਵਾਰੀ, ਮੈਂ ਵੀ ਕਿਸੇ ਤੋਂ ਸਿੱਖ ਕੇ ਆਂਦੇ ਆ ਉਹ ਉਬਾਲ ਕੇ ਕਰੇਲੇ ਬਣਾਉਣੇ, ਤੇ ਆਪਾਂ ਉਵੇਂ ਬਣਾ ਕੇ ਦੇਖਾਂਗੇ ਉਹਨਾਂ ਨੂੰ, ਕਿਉਂਕਿ ਸਿੱਖਣ ਲਈ ਕੋਈ ਵੀ ਉਮਰ ਨਹੀਂ ਹੁੰਦੀ ਹੈਗੀ। ਜਦੋਂ ਵੀ ਕੋਈ ਚੰਗਾ ਕੰਮ ਹੋਵੇ ਤੇ ਆਪਾਂ ਨੂੰ ਸਿੱਖ ਲੈਣਾ ਚਾਹੀਦਾ। ਤੇ ਇਸ ਕਰਕੇ ਇਹ ਮੈਂ ਹੁਣ ਨਹੀਂ ਸਿੱਖੇ, ਚਲੋ ਆਪਾਂ ਬਣਾ ਕੇ ਵੇਖਾਂਗੇ ਅੱਜ ਕਿਵੇਂ ਹੁੰਦਾ, ਕੀ ਗੱਲਬਾਤ ਬਣਦੀ ਆ। ਤੇ ਨਾਲੇ ਜੇ ਮੈਂ ਆਪਣੇ ਰਵਿੰਦਰ ਪੁੱਤ ਦੇ ਕਿਸੇ ਕੰਮ ਆ ਜਾਂ ਤੇ ਫਿਰ ਤਾਂ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝੂੰਗੀ, ਕਿਉਂਕਿ ਇੰਨਾ ਕੁ ਸਿਆਣਾ ਪੁੱਤ ਹੈ, ਇੰਨੀਆਂ ਸਿਆਣੀਆਂ ਗੱਲਾਂ ਕਰਦਾ। ਸੱਚੀ ਸੱਠ ਸੱਤਰ ਸਾਲ ਦੀ ਉਮਰ ਵਾਲਾ ਇਨਸਾਨ ਆ ਨਾ ਜਿਹੜਾ, ਉਹ ਵੀ ਇੰਨੀ ਸਿਆਣੀ ਗੱਲ ਨਹੀਂ ਕਰਦਾ ਜਿੰਨੀਆਂ ਸਿਆਣੀਆਂ ਗੱਲਾਂ ਉਹ ਕਰਦਾ। ਤੇ ਮੈਨੂੰ ਬੜਾ ਮਾਣ ਹੁੰਦਾ, ਕਿਉਂਕਿ ਤਕਰੀਬਨ ਨਾ ਕੁੜੀਆਂ ਦੀ ਸੋਚ ਤਾਂ ਠੀਕ ਹੋ ਸਕਦੀ, ਕੁੜੀਆਂ ਇੱਕ ਕੋਮਲ ਦਿਲ ਦੀਆਂ ਹੋ ਸਕਦੀਆਂ, ਪਰ ਜੇ ਇਹ ਕੁਆਲਿਟੀ ਮੁੰਡਿਆਂ ਵਿੱਚ ਹੋਵੇ ਨਾ ਤੇ ਬਹੁਤ ਚੰਗੀ ਲੱਗਦੀ ਆ। ਕਿ ਮੁੰਡਿਆਂ ਵਿੱਚ ਇਹ ਕੁਆਲਿਟੀ ਹੋਣੀ ਬਹੁਤ ਜ਼ਰੂਰੀ ਆ ਵੀ ਉਹਨਾਂ ਵਿੱਚ ਇੱਕ ਰਹਿਮ ਦਿਲ ਹੋਵੇ, ਇੱਕ ਚੰਗਾ ਇਨਸਾਨ ਹੋਵੇ, ਉਹਨੂੰ ਇੱਕ ਚੰਗਾ ਵਧੀਆ ਇਸ ਤਰ੍ਹਾਂ ਲੱਗੇ ਵੀ ਹਾਂ, ਮੈਂ ਇਸ ਜਗ੍ਹਾ 'ਤੇ ਜਾ ਕੇ ਇਸ ਇਨਸਾਨ ਦੀ ਇੱਜ਼ਤ ਕਰਨੀ ਆ, ਆਹ ਮੇਰੇ ਵਾਸਤੇ ਚੰਗੀ ਗੱਲ ਆ, ਮਾੜੀ ਗੱਲ ਆ। ਜੇ ਤੁਹਾਡਾ ਬੇਟੇ ਦੇ ਵਿੱਚ ਇੰਨੀ ਸਮਝ ਹੈਗੀ ਆ ਤਾਂ ਤੁਸੀਂ ਸਮਝੋ ਕਿ ਤੁਸੀਂ ਸਾਰੀ ਪੂਰੀ ਦੁਨੀਆ ਜਿੱਤ ਚੁੱਕੇ ਹੋ। ਇਹ ਸਮਝ ਆਪਣੇ ਬੱਚਿਆਂ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਆ। ਤਕਰੀਬਨ ਬੇਟਿਆਂ ਦੇ ਵਿੱਚ ਇਹ ਸਮਝ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀ ਆ, ਅਤੇ ਪਰ ਜਿਸ ਵੀ ਬੱਚੇ ਦੇ ਵਿੱਚ ਇਹ ਸਮਝ ਹੈਗੀ ਹੈ ਨਾ, ਮੈਨੂੰ ਬਹੁਤ ਚੰਗੀ ਲੱਗਦੀ ਹੈ ਸੱਚੀ। ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਹੀ ਦੱਸਦੀ ਹਾਂ, ਮੈਨੂੰ ਇਹ ਨਹੀਂ ਕਿਸੇ ਨਾਲ ਨਹੀਂ, ਪਰ ਮੈਨੂੰ ਬਹੁਤ ਚੰਗੇ ਲੱਗਦੇ ਜਦੋਂ ਬੇਟੇ ਚੰਗੇ ਨਿਕਲਣ। ਤੇ ਚਲੋ ਜੀ, ਹੁਣ ਆਪਾਂ ਕਰੇਲਿਆਂ ਨੂੰ ਉਬਾਲ ਲੈਂਦੇ ਹਾਂ। ਉਹਦੇ ਵਿੱਚੋਂ ਮੈਂ ਛੇ ਕਰੇਲੇ ਰੱਖ ਲਏ ਸੀ, ਬਾਕੀ ਆਪਾਂ ਦੂਸਰੇ ਛਿੱਲ ਕੇ ਤੇ ਉਹਦੇ ਵਿੱਚੋਂ ਬੀਜ ਕੱਢ ਲਿਆ। ਇਹਨਾਂ ਨੂੰ ਕੁਛ ਵੀ ਨਹੀਂ ਕਰਨਾ, ਇਹਨਾਂ ਨੂੰ ਸਿਰਫ ਧੋਤਾ ਹੈਗਾ ਤੇ ਬਸ ਇਹਦੀਆਂ ਪਿਛਲੀਆਂ ਜਿਹੜੀਆਂ ਪੂਛਾਂ ਜਿਹੀਆਂ ਹੁੰਦੀਆਂ ਉਹ ਆਪਾਂ ਲਾਹਤੀਆਂ ਹੈ ਨਾ। ਤੇ ਹੁਣ ਆਪਾਂ ਲਵਾਂਗੇ ਇਹਨਾਂ ਨੂੰ ਉਬਾਲ। ਛੇ ਕਰੇਲੇ ਤੇ ਇਹਨਾਂ ਨੂੰ ਪੂਰਾ ਉਬਾਲਾਂਗੇ, ਜਿਵੇਂ ਮਤਲਬ ਕਿ ਆਲੂ ਨਹੀਂ ਉਬਲ ਜਾਂਦੇ, ਉਸ ਤਰੀਕੇ ਦੇ ਉਬਾਲ ਦਾਂਗੇ। ਪੰਜ ਸੱਤ ਸੱਤ ਅੱਠ ਮਿੰਟ ਲੱਗ ਹੀ ਜਾਂਦੇ ਆ ਤਕਰੀਬਨ ਲੱਗੇ ਇਹਨਾਂ ਨੂੰ ਉਬਾਲਣ ਦੇ ਵਿੱਚ।
ਅਤੇ ਆਪਾਂ ਥੋੜ੍ਹੇ ਟਾਈਮ ਤੋਂ ਫਿਰ ਇਹਨੂੰ ਚੈੱਕ ਕਰਕੇ ਦੇਖ ਲਾਂਗੇ ਵੀ ਕਿੰਨਾ ਕੁ ਉਬਾਲ ਹੋ ਗਿਆ ਅਤੇ ਕਿੰਨਾ ਕੁ ਇਹ ਉਬਲ ਗਿਆ, ਕਿਉਂਕਿ ਬਹੁਤ ਜ਼ਿਆਦਾ ਵੀ ਨਹੀਂ, ਇਸ ਤਰ੍ਹਾਂ ਵੀ ਨਹੀਂ ਉਬਲ ਜਾਣੇ ਚਾਹੀਦੇ ਕਿ ਫਟ ਹੀ ਜਾਣ, ਅਤੇ ਥੋੜ੍ਹੇ ਦਰਮਿਆਨੇ ਜਿਹੇ ਸੱਤਰ ਕੁ ਪਰਸੈਂਟ ਹੀ ਉਬਾਲਣੇ ਬਸ ਆਪਾਂ ਇਹ। ਚਲੋ ਜੀ, ਹੁਣ ਆਪਾਂ ਰੱਖ ਲਈ ਹੈਗੀ ਕੜਾਹੀ ਅਤੇ ਹੁਣ ਇਹਦੇ ਵਿੱਚ ਆਪਾਂ, ਪਰ ਇੰਨਾ ਵੀ ਕਰੇਲਿਆਂ ਵਿੱਚ ਬਸ ਸਰ੍ਹੋਂ ਦਾ ਤੇਲ ਆ ਜਿਹੜਾ ਖੁੱਲ੍ਹੇ ਦਿਲ ਨਾਲ ਪੈਂਦਾ, ਕਿਉਂਕਿ ਇਹਨਾਂ ਨੂੰ ਫਰਾਈ ਵੀ ਕਰਨਾ ਹੈਗਾ ਅਤੇ ਫਿਰ ਆਪਾਂ ਇਹਦੇ ਵਿੱਚ ਮਸਾਲਾ ਵੀ ਭੁੰਨ ਭੁੰਨਣਾ ਹੈਗਾ, ਫਿਰ ਆਪਾਂ ਜਿਹੜੇ ਉਬਾਲੇ ਹੋਏ ਕਰੇਲੇ ਆ ਉਹ ਵੀ ਇਹਦੇ ਵਿੱਚ ਹੀ ਫਰਾਈ ਕਰਾਂਗੇ, ਅਤੇ ਤਾਂ ਕਰਕੇ ਤੇਲ ਥੋੜ੍ਹਾ ਜਿਹਾ ਖੁੱਲ੍ਹਾ ਪਊਗਾ। ਅਤੇ ਇੱਕ ਵਾਰੀ ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜ਼ਿਆਦਾ ਤੇਲ ਪਾਇਆ, ਕਿਉਂਕਿ ਇਹਦੇ ਵਿੱਚ ਆਪਾਂ ਕਰੇਲਿਆਂ ਨੂੰ ਤਲਣਾ ਹੈਗਾ ਇਹਨਾਂ ਨੂੰ, ਫਿਰ ਆਪਾਂ ਬਾਅਦ ਦੇ ਵਿੱਚ ਤੇਲ ਘੱਟ ਕਰ ਦਾਂਗੇ। ਅਤੇ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਨਮਕ ਲਗਾ ਕੇ ਨਾ ਰੱਖਤਾ ਸੀ, ਅਤੇ ਜਿਹੜਾ ਇਹਦਾ ਕੌੜਾ ਪਾਣੀ ਇਹ ਨਿਕਲ ਜਾਂਦਾ ਹੈਗਾ। ਨਮਕ ਲਗਾਉਣਾ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਇਹਨਾਂ ਨੂੰ ਛਿੱਲ ਲਿਆ, ਇਹਨਾਂ ਨੂੰ ਅੱਧੇ ਪੌਣੇ ਘੰਟੇ ਵਾਸਤੇ ਨਮਕ ਲਗਾ ਕੇ ਰੱਖ ਦਿਓ ਅਤੇ ਫਿਰ ਇਹਨਾਂ ਨੂੰ ਬਹੁਤ ਜ ਘੁੱਟ ਕੇ ਨਿਚੋੜ ਕੇ ਸਾਰਾ ਪਾਣੀ ਇਹਦਾ ਕੱਢ ਦੇਣਾ। ਅਤੇ ਉਸ ਤੋਂ ਬਾਅਦ 'ਚ ਇਹਨੂੰ ਇੱਕ ਇੱਕ ਕਰਕੇ ਗਰਮ ਹੋਏ ਤੇਲ ਦੇ ਵਿੱਚ ਆਪਾਂ ਫਰਾਈ ਕਰ ਲਾਂਗੇ। ਫਰਾਈ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਕਰਨਾ ਹੈਗਾ, ਬਸ ਯਾਨੀ ਕਿ ਤੀਹ ਕੁ ਪਰਸੈਂਟ ਰਹਿ ਜਾਣ, ਸੱਤਰ ਕੁ ਪਰਸੈਂਟ ਹੀ ਫਰਾਈ ਕਰਨੇ ਹੈਗੇ ਆ, ਜ਼ਿਆਦਾ ਨਹੀਂ ਵੀ ਬਿਲਕੁਲ ਹੀ ਆਪਾਂ ਇਹਨਾਂ ਨੂੰ ਕਾਲੇ ਕਰ ਲੈਣਾ ਜਾਂ ਰਾੜ ਲੈਣਾ ਹੈਗਾ। ਥੋੜ੍ਹਾ ਜਿਹਾ ਕੱਚਾ ਪਾਣੀ ਇਹਨਾਂ ਵਿੱਚ ਹੋਣਾ ਜ਼ਰੂਰੀ ਹੈ। ਜਦੋਂ ਆਪਾਂ ਇਹਨਾਂ ਨੂੰ ਤਲਾਂਗੇ ਤਾਂ ਥੋੜ੍ਹਾ ਜਿਹਾ ਇਹ ਕੱਚੇ ਰਹਿ ਜਾਣੇ ਚਾਹੀਦੇ ਆ, ਬਹੁਤ ਜ਼ਿਆਦਾ ਨਾ ਪੱਕ ਵੀ ਉਹ ਫਰਾਈ ਹੋ ਜਾਣ। ਅਤੇ ਬਾਕੀ ਇਹ ਬਣਾਉਣਾ ਵੀ ਆਪਾਂ ਆਪਣੇ ਬੱਚਿਆਂ ਲਈ, ਅਤੇ ਤੁਹਾਨੂੰ ਪਤਾ ਮੈਂ ਸ਼ੁਰੂ ਤੋਂ ਹੀ ਕਹਿੰਦੀ ਹੁੰਦੀ, ਹਰ ਇੱਕ ਵੀਡੀਓ ਵਿੱਚ ਹੀ ਕਹਿੰਦੀ ਹਾਂ ਵੀ ਜਿਹੜਾ ਬੱਚਿਆਂ ਲਈ ਖਾਣਾ ਬਣਨਾ ਹੁੰਦਾ, ਇਹ ਇੱਕ ਸਪੈਸ਼ਲ ਖਾਣਾ ਹੀ ਹੁੰਦਾ ਮੇਰੇ ਵਾਸਤੇ। ਅਤੇ ਇਹ ਤਾਂ ਫਿਰ ਵੀ ਮੇਰੇ ਆਪਣੇ ਲਾਡਲੇ ਜਿਹੇ ਪੁੱਤ ਵਾਸਤੇ ਆ, ਅਤੇ ਤਾਂ ਉਸ ਤੋਂ ਵੀ ਸਪੈਸ਼ਲ ਹੈ, ਕਿਉਂਕਿ ਉਹ ਬੱਚਾ ਮੈਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ, ਪਤਾ ਨਹੀਂ ਮੈਨੂੰ ਨਹੀਂ ਸਮਝ ਆਉਂਦੀ, ਬਹੁਤ ਚੰਗਾ ਲੱਗਦਾ ਮੈਨੂੰ। ਅਤੇ ਆਹ ਹੈਗੇ ਜੀ ਆਪਣੇ ਉਬਲੇ ਹੋਏ ਕਰੇਲੇ, ਇਹਦੇ ਵਿੱਚ ਪਾਣੀ ਭਰ ਗਿਆ, ਇਹਨੂੰ ਆਪਾਂ ਕੁੱਟ ਕੇ ਨਿਚੋੜ ਕੇ ਪਾਣੀ ਇਹਦਾ ਦਿੱਤਾ ਕੱਢ। ਇਹ ਆਪਣਾ ਬਿਲਕੁਲ ਨਵਾਂ ਤਰੀਕਾ ਹੈਗਾ, ਮੈਂ ਵੀ ਕਦੇ ਨਹੀਂ ਬਣਾਏ, ਫਸਟ ਟਾਈਮ ਆ। ਦੇਖੋ ਹੁਣ ਤੁਸੀਂ ਆਪਾਂ ਕੀ ਕਰ, ਬਹੁਤ ਵਧੀਆ ਵੈਸੇ ਇਹ ਉਬਲ ਗਏ ਆ, ਉਬਲ ਕੇ ਆਪਣੇ ਆਪ ਇਹਦੇ ਵਿੱਚੋਂ ਬੀਜ ਬਾਹਰ ਹੋ ਗਏ। ਬਸ ਹਲਕਾ ਜਿਹਾ ਮਾੜਾ ਜਿਹਾ ਕੱਟ ਲਗਾਉਣ ਦੀ ਲੋੜ ਪਈ ਇਹਨੂੰ। ਅਤੇ ਜੇ ਇਹ ਕਰੇਲੇ ਆਪਣੇ ਬਹੁਤ ਵਧੀਆ ਬਣ ਗਏ ਨਾ, ਤੇ ਮੇਰੇ ਹਿਸਾਬ ਨਾਲ ਸਭ ਤੋਂ ਆਸਾਨ ਤਰੀਕਾ ਹੈਗਾ। ਇਹਦੇ ਵਿੱਚ ਕੋਈ ਬਹੁਤਾ ਜ਼ਿਆਦਾ ਇਸ ਤਰ੍ਹਾਂ ਨਹੀਂ ਵੀ ਜਿਵੇਂ ਆਪਾਂ ਆਮ ਮਿਣ ਤੋਲ ਕੇ ਉਹਨਾਂ ਨੂੰ ਹੁੰਦਾ ਰਾੜਨਾ ਵਗੈਰਾ, ਉਵੇਂ ਨਹੀਂ ਹੁੰਦਾ। ਬਸ ਇੰਨਾ ਕੁ ਕਿ ਬਹੁਤ ਜ਼ਿਆਦਾ ਨਹੀਂ ਉਬਾਲਣੇ, ਇਹ ਨਹੀਂ ਕਰਨਾ ਕਿ ਆਪਣੇ ਕਰੇਲੇ ਬਿਲਕੁਲ ਫਟ ਜਾਣ ਜਾਂ ਟੁੱਟਣੇ ਸ਼ੁਰੂ ਹੋ ਜਾਣ। ਅਤੇ ਮੇਰੇ ਤੋਂ ਵੈਸੇ ਹਲ ਥੋੜ੍ਹੇ ਜਿਹੇ ਜ਼ਿਆਦਾ ਉਬਲ ਗਏ ਸੀ, ਪਰ ਇੰਨੇ ਵੀ ਨਹੀਂ, ਇੱਦੋਂ ਵੀ ਥੋੜ੍ਹੇ ਜਿਹੇ ਘੱਟ ਰਹੇ ਤਾਂ ਵੀ ਕੋਈ ਗੱਲ ਨਹੀਂ ਹੈਗੀ। ਅਤੇ ਕਿਉਂਕਿ ਮੈਂ ਥੋੜ੍ਹਾ ਟਾਈਮ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਪਏ ਰਹਿਣ ਦਿੱਤਾ, ਪਰ ਉਦੋਂ ਹੀ ਕੱਢ ਲਵੇ ਤਾਂ ਥੋੜ੍ਹੇ ਠੀਕ ਰਹਿੰਦੇ ਨੇ, ਉਹਦੇ ਕਰਕੇ ਥੋੜ੍ਹੇ ਜਿਹੇ ਜ਼ਿਆਦਾ ਉਬਲ ਗਏ, ਪਰ ਫਿਰ ਵੀ ਠੀਕ ਆ, ਹਜੇ ਆਪਣਾ ਕੰਮ ਚੱਲ ਜੂਗਾ ਇਹਦੇ ਵਿੱਚ।
ਚਲੋ ਜੀ, ਆਪਾਂ ਇਹਦੇ ਹੁਣ ਬੀਜ ਵਗੈਰਾ ਕੱਢ ਲਏ ਸਾਰੇ। ਇਹ ਹੈਗੇ ਆਪਣੇ ਉਬਲੇ ਹੋਏ ਕਰੇਲੇ ਤੇ ਇਹਨਾਂ ਨੂੰ ਆਪਾਂ ਹੁਣ ਭਰ ਲਾਂਗੇ ਮਸਾਲੇ ਨਾਲ। ਹੁਣ ਆਪਾਂ ਜਿਹੜੇ ਦੂਸਰੇ ਕਰੇਲੇ ਆ, ਉਹਨਾਂ ਨੂੰ ਵੀ ਆਪਾਂ ਫਰਾਈ ਕਰੀ ਜਾਂਦੇ ਹਾਂ ਨਾਲ ਨਾਲ। ਇਹ ਕੱਚੇ ਕਰੇਲੇ ਸੀਗੇ, ਉਹ ਵਾਲੇ ਨੇ, ਤੇ ਉਹ ਹੈਗੇ ਨੇ ਉਬਲੇ ਹੋਏ, ਤੇ ਇਹਨਾਂ ਨੂੰ ਆਪਾਂ ਥੋੜ੍ਹਾ ਬਹੁਤਾ ਹੋਰ ਹਜੇ ਫਰਾਈ ਹੋਣ ਦੇਵਾਂਗੇ, ਕਿਉਂਕਿ ਇਹ ਗਰਮੀਆਂ ਦੇ ਵਿੱਚ ਤਾਂ ਸਪੈਸ਼ਲ ਆਪਾਂ ਨੂੰ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਜਿਵੇਂ ਕਰੇਲੇ ਬਣਾ ਲਈਏ ਤਾਂ ਅਚਾਰ ਦੇ ਤੌਰ 'ਤੇ ਵੀ ਵਰਤੇ ਜਾਂਦੇ ਆ, ਵੀ ਇੱਕ ਦਿਨ ਬਣੇ ਹੋਣ ਅਤੇ ਹਫ਼ਤਾ ਕੱਢ ਜਾਂਦੇ ਨੇ ਫਰਿੱਜ ਦੇ ਵਿੱਚ ਰੱਖੇ ਹੋਣ। ਅਤੇ ਬਾਕੀ ਮੈਂ ਇਹਦੇ ਵਿੱਚ ਕਦੇ ਟਮਾਟਰ ਵਗੈਰਾ ਨਹੀਂ ਪਾਏ ਗਏ, ਤੁਹਾਡੀ ਆਪਣੀ ਇੱਛਾ ਹੁੰਦੀ ਹੈ ਜਦੋਂ ਮਸਾਲਾ ਪਾਉਂਦੇ ਉਹਦੇ ਵਿੱਚ ਟਮਾਟਰ ਪਾਉਣੇ ਆ ਜਾਂ ਨਹੀਂ ਪਾਉਣੇ, ਕਿਉਂਕਿ ਫਿਰ ਬਹੁਤ ਦਿਨ ਚੱਲ ਜਾਂਦੇ ਨੇ ਨਾ, ਅਚਾਰ ਦੇ ਵਾਂਗੂ ਬਣ ਜਾਂਦੇ ਨੇ। ਅਤੇ ਜੇ ਟਮਾਟਰ ਪਾ ਲਈਏ ਉਹਦੇ ਵਿੱਚ ਥੋੜ੍ਹਾ ਜਿਹਾ ਖਟਾਸ ਖਟਾਸ ਆ ਜਾਂਦਾ ਅਤੇ ਉਹਦੇ ਨਾਲ ਨਾ ਬਈ ਚੰਗੇ ਨਹੀਂ ਲੱਗਦੇ ਹੈਗੇ। ਇੱਕ ਦੋ ਦਿਨ ਬਾਅਦ ਫਿਰ ਉਹ ਖੱਟਾਪਨ ਜਿਹਾ ਜ਼ਿਆਦਾ ਹੋ ਜਾਂਦਾ ਹੈਗਾ। ਅਤੇ ਹੁਣ ਆਪਾਂ ਇਹਨਾਂ ਨੂੰ ਤਕਰੀਬਨ ਤਕਰੀਬਨ ਇਹ ਹੋ ਚੁੱਕੇ ਆ ਅਤੇ ਇਹਨਾਂ ਨੂੰ ਕੱਢ ਲੈਂਦੇ ਆਪਾਂ ਤੇਲ ਚੋਂ ਬਾਹਰ। ਇਹ ਹੁਣ ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀ ਉਨੇ ਕੁ ਰੜ ਗਏ ਨੇ ਅਤੇ ਇਹਨਾਂ ਨੂੰ ਆਪਾਂ ਕੱਢ ਕੇ ਤੇਲ 'ਚ ਬਾਹਰ, ਤੇ ਤੇਲ ਬਹੁਤ ਜ਼ਿਆਦਾ ਆ, ਤੇਲ ਨੂੰ ਵੀ ਆਪਾਂ ਇਹਦੇ ਵਿੱਚੋਂ ਕੱਢਾਂਗੇ। ਸਿਰਫ ਆਪਾਂ ਨੂੰ ਉਨੇ ਕੁ ਚਾਹੀਦਾ ਜਿੰਨਾ ਕੁ ਆਪਾਂ ਇੱਕ ਤੜਕਾ ਭੁੰਨਣ ਦੇ ਲਈ ਚਾਹੀਦਾ ਹੁੰਦਾ ਆਪਾਂ ਨੂੰ ਤੇਲ, ਬਹੁਤ ਜ਼ਿਆਦਾ ਨਹੀਂ ਚਾਹੀਦਾ। ਅਤੇ ਇਹਦੇ ਕਰਕੇ ਹੁਣ ਆਪਾਂ ਇਹ ਤੇਲ ਜਿਹੜਾ ਬਾਕੀ ਦਾ ਰਹਿੰਦਾ ਉਹ ਇੱਕ ਭਾਂਡੇ ਦੇ ਵਿੱਚ ਸਾਈਡ 'ਤੇ ਕੱਢ ਲਵਾਂਗੇ। ਗਰਮ ਬਹੁਤ ਆ ਤੇ ਇਹਨੂੰ ਬਹੁਤ ਸਾਵਧਾਨੀ ਨਾਲ ਕੱਢਣਾ ਪੈਣਾ ਹੈਗਾ, ਕਿਉਂਕਿ ਹਜੇ ਵੀ ਉਬਲੀ ਜਾਂਦਾ ਹੈਗਾ, ਪੂਰਾ ਰਿੱਝਦਾ। ਤੇ ਇਹਨੂੰ ਆਪਾਂ ਹੁਣ ਕੱਢ ਕੇ ਦੇਖੋ ਜੀ, ਬੱਚਿਆਂ ਦੇ ਲਈ ਖਾਣਾ ਬਣਾਉਣਾ ਮਾਵਾਂ ਲਈ ਬਹੁਤ ਆ, ਤੇ ਪਰ ਜਿਨ੍ਹਾਂ ਨੇ ਬਾਹਰ ਵਿਦੇਸ਼ਾਂ ਵਿੱਚ ਭੇਜੇ ਨੇ, ਧੰਨ ਜਿਗਰਾ ਉਹਨਾਂ ਮਾਵਾਂ ਦਾ। ਸੱਚੀ ਉਹਨਾਂ ਮਾਂ ਬਾਪ ਨੂੰ ਮੇਰਾ ਬਹੁਤ ਸਲਿਊਟ ਆ, ਕਿਉਂਕਿ ਬੱਚਿਆਂ ਤੋਂ ਦੂਰ ਰਹਿਣਾ ਬਹੁਤ ਮੁਸ਼ਕਿਲ ਆ। ਜਦੋਂ ਤੋਂ ਅਸੀਂ ਸਾਡੀ ਮੈਰਿਜ ਹੋ ਜਾਂਦੀ ਆ, ਦੋ ਤਿੰਨ ਸਾਲ ਬਾਅਦ ਆਪਣੇ ਬੱਚਾ ਹੁੰਦਾ ਅਤੇ ਆਪਾਂ ਉਦੋਂ ਤੋਂ ਆਪਣੇ ਬੱਚੇ ਦੇ ਨਾਲ ਰਹਿਣ ਦੀ ਆਦਤ ਹੁੰਦੀ ਆ, ਕਦੀ ਵੀ ਉਹਨੂੰ ਆਸੇ ਪਾਸੇ ਨਹੀਂ ਆਪਾਂ ਛੱਡਦੇ। ਅਤੇ ਫਿਰ ਇੱਕਦਮ ਕੀ ਹੁੰਦਾ, ਜਦੋਂ ਪੂਰਾ ਉਹਨੂੰ ਲੋੜ ਹੁੰਦੀ ਹੈ ਇੱਕ ਮਾਂ ਬਾਪ ਦੀ ਜਾਂ ਮਾਂ ਬਾਪ ਨੂੰ ਬੱਚੇ ਦੀ, ਅਤੇ ਆਪਾਂ ਉਹਨੂੰ ਇੱਕ ਸਾਈਡ 'ਤੇ ਕਰ ਦਿੰਦੇ ਹਾਂ। ਬੜਾ ਔਖਾ ਵਿਛੋੜਾ ਇਹ ਅਤੇ ਮਜਬੂਰੀਆਂ ਬਣ ਜਾਂਦੀਆਂ। ਪਰ ਕਿਤੇ ਨਾ ਕਿਤੇ ਜਾ ਕੇ ਮੈਨੂੰ ਨਹੀਂ ਲੱਗਦਾ, ਮੈਨੂੰ ਪਤਾ ਨਹੀਂ, ਮੈਨੂੰ ਸਹੀ ਨਹੀਂ ਲੱਗਦਾ ਗਾ। ਮੈਨੂੰ ਆਪਣੇ ਬੱਚਿਆਂ ਤੋਂ ਦੂਰ ਰਹਿਣਾ ਨਹੀਂ ਚੰਗਾ ਨਹੀਂ ਲੱਗਦਾ। ਅਤੇ ਪਰ ਇੱਕ ਨਾ ਇੱਕ ਦਿਨ ਤਾਂ ਇਹਨਾਂ ਨੇ ਵਿਚਾਰਿਆਂ ਨੇ ਜਾਣਾ ਵੀ ਹੈਗਾ, ਕਿਉਂਕਿ ਆਪਣੀ ਲਾਈਫ ਨੂੰ ਸੈੱਟ ਕਰਨਾ ਅਤੇ ਮਾਵਾਂ ਦੇ ਨਾਲ ਹੀ ਤਾਂ ਨਹੀਂ ਰਹਿ ਸਕਦੇ ਜਾਂ ਬਾਪ ਦੇ, ਥੋੜ੍ਹਾ ਜਿਹਾ ਵਿਚਾਰਿਆਂ ਨੂੰ ਸਾਈਡ 'ਤੇ ਹੋਣਾ ਪਊ ਆਪਣੀ ਲਾਈਫ ਨੂੰ ਸੈੱਟ ਕਰਨ ਦੇ ਲਈ। ਮਜਬੂਰੀਆਂ ਬਣ ਜਾਂਦੀਆਂ ਪਰ ਬਹੁਤ, ਪਰ ਮੁਸ਼ਕਿਲ ਬਹੁਤ ਆ, ਔਖਾ ਬਹੁਤ ਆ।
ਅਤੇ ਕਿਉਂਕਿ ਹਜੇ ਮੇਰੇ ਕੋਲੇ ਤਾਂ ਤਕਰੀਬਨ ਤਿੰਨ ਤੋਂ ਚਾਰ ਸਾਲ, ਤਿੰਨ ਸਾਲ ਮਨਜੋਤ ਹੈਗਾ, ਅਤੇ ਪਰ ਮੈਨੂੰ ਜਦੋਂ ਵੀ ਫਿਰ ਯਾਦ ਆਉਂਦਾ ਵੀ ਤਿੰਨਾਂ ਸਾਲਾਂ ਬਾਅਦ ਉਹ ਮੇਰੇ ਤੋਂ ਕਿਤੇ ਨਾ ਕਿਤੇ ਜੇ ਪੜ੍ਹਨ ਵੀ ਲਾਇਆ ਤਾਂ ਮੈਂ ਫਿਰ ਵੀ ਤਾਂ ਮੇਰੇ ਤੋਂ ਪਾਸੇ ਜਾਊਗਾ, ਅਤੇ ਬੜਾ ਔਖਾ ਲੱਗਦਾ ਹੈਗਾ। ਅਤੇ ਚਲੋ ਦੇਖਦੇ ਹਾਂ ਕੀ ਬਣਦਾ, ਵਾਹਿਗੁਰੂ ਨੂੰ ਕਿਵੇਂ ਮਨਜ਼ੂਰ ਆ। ਅਤੇ ਹੁਣ ਜੇ ਆਪਣਾ ਮਸਾਲਾ ਹੋ ਚੁੱਕਿਆ ਤਿਆਰ, ਇਹਦੇ ਵਿੱਚ ਮੈਂ ਕੁਛ ਜ਼ਿਆਦਾ ਨਹੀਂ ਪਾਇਆ, ਇੱਕ ਲਸਣ ਆ ਅਤੇ ਪਿਆਜ਼ ਆ, ਕਿਉਂਕਿ ਗਰਮੀ ਅਦਰਕ ਵਗੈਰਾ ਵੀ ਕੁਛ ਨਹੀਂ ਪਾਇਆ ਅਤੇ ਕਰੇਲੇ ਵੀ ਗਰਮ ਹੁੰਦੇ ਆ ਅਤੇ ਇੱਕ ਤੇਲ ਹੁੰਦਾ ਜ਼ਿਆਦਾ, ਅਤੇ ਇਸ ਕਰਕੇ ਆਪਾਂ ਜ਼ਿਆਦਾ ਨਹੀਂ ਇਹਦੇ ਵਿੱਚ ਕੁਛ ਵੀ ਪਾਇਆ ਹੈਗਾ। ਅਤੇ ਆਪਣਾ ਤਕਰੀਬਨ ਤਕਰੀਬਨ ਮਸਾਲਾ ਹੁਣ ਭੁੱਜ ਗਿਆ, ਅਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਕੱਟ ਅਤੇ ਮਸਾਲਾ ਕੱਢ ਲੈਂਦੇ ਹਾਂ ਬਾਹਰ। ਅਤੇ ਪੁੱਤਰ ਜੀ ਮੰਮੀ ਨੇ ਕੜਾਹੀ ਮਾਂਜਣ ਦੀ ਮਾਰੀ ਦੇ ਵਿੱਚ ਸਾਰਾ ਕੁਛ ਕਰ ਲਿਆ, ਹੁਣ ਇਸੇ ਦੇ ਵਿੱਚ ਤੇਲ ਪਾ ਕੇ ਆਪਾਂ ਫੇਰ ਤੋਂ ਤਲ ਲਾਂਗੇ। ਅੱਜ ਮੇਰਾ ਮਨ ਨਹੀਂ ਕੀਤਾ ਮੈਂ ਵਾਰ-ਵਾਰ ਕੜਾਹੀ ਨੂੰ ਸਾਫ਼ ਕਰਾਂ, ਇਹਦੇ ਵਿੱਚ ਹੀ ਪਹਿਲਾਂ ਕਰੇਲੇ ਬਣਾ ਲਏ ਅਤੇ ਹੁਣ ਆਪਾਂ ਮਸਾਲਾ ਬਣਾ ਲਿਆ, ਹੁਣ ਆਪਾਂ ਫਿਰ ਇਹਦੇ ਵਿੱਚ ਤਲ ਲਾਂਗੇ ਕਰੇਲਿਆਂ ਨੂੰ ਦੁਬਾਰਾ ਤੋਂ। ਫਿਰ ਉਹ ਤੇਲ ਜਿਹੜਾ ਕੱਢਿਆ ਸੀਗਾ ਉਹੀ ਤੇਲ ਇਹਦੇ ਵਿੱਚ ਪਾ ਲਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ, ਕਿਉਂਕਿ ਆਪਾਂ ਹੁਣ ਫਿਰ ਦੁਬਾਰਾ ਇਹਨਾਂ ਨੂੰ ਕਰੇਲਿਆਂ ਨੂੰ ਭਰ ਕੇ ਇਹਦੇ ਵਿੱਚ ਫਰਾਈ ਕਰਾਂਗੇ। ਅਤੇ ਅਤੇ ਇਸ ਤੇਲ ਨੂੰ ਜ਼ਿਆਦਾ ਗਰਮ ਕਰਨ ਦੀ ਲੋੜ ਨਹੀਂ, ਕਿਉਂਕਿ ਮਠੀਰਿਆ ਹੋਇਆ ਤੇਲ ਆ। ਮਠੀਰਿਆ ਤੇਲ ਉਹ ਹੁੰਦਾ ਜਿਹੜਾ ਪਹਿਲਾਂ ਆਪਾਂ ਗਰਮ ਕਰਿਆ ਹੋਵੇ, ਫਿਰ ਉਹਨੂੰ ਦੁਬਾਰਾ ਤੋਂ ਕੱਢਿਆ ਹੋਵੇ, ਤਾਂ ਸਾਡੇ ਤਾਂ ਇੱਥੇ ਉਹਨੂੰ ਮਠੀਰਿਆ ਹੋਇਆ ਤੇਲ ਹੀ ਕਹਿ ਦਿੰਦੇ ਆ, ਬਾਕੀ ਪਤਾ ਨਹੀਂ ਹੋਰ ਜਗ੍ਹਾ ਕੁਛ ਹੋਰ ਵੀ ਬੋਲਦੇ ਹੋਣ। ਅਤੇ ਉਹ ਤੇਲ ਗਰਮ ਹੁੰਦੇ ਹੁੰਦੇ ਆਪਾਂ ਹੁਣ ਇਹਨੂੰ ਵਿੱਚੋਂ ਫਿਲ ਕਰ ਲੈਂਦੇ ਸਾਰਾ। ਅਤੇ ਇਹ ਆਪਣੇ ਉਹ ਕਰੇਲੇ ਜਿਹੜੇ ਫਰਾਈ ਕੀਤੇ ਹੋਏ ਆ, ਪਹਿਲਾਂ ਉਹ ਭਰਦੇ ਹਾਂ ਆਪਾਂ, ਫਿਰ ਬਾਅਦ ਦੇ ਵਿੱਚ ਭਰਾਂਗੇ ਦੂਸਰੇ ਵਾਲੇ। ਮੈਂ ਖੁਦ ਵੀ ਬਹੁਤ ਉਹ ਮੈਨੂੰ ਹੈਗਾ ਪਤਾ ਲੱਗੇ ਵੀ ਜਿਹੜੇ ਉਬਲੇ ਹੋਏ ਕਰੇਲੇ ਉਹਨਾਂ ਦਾ ਟੇਸਟ ਕਿਵੇਂ ਦਾ ਲੱਗੂਗਾ। ਮੈਨੂੰ ਇਹ ਜਲਦੀ ਸੀ ਵੀ ਜਿਹੜੇ ਇਹ ਕਰੇਲੇ ਤਾਂ ਆਪਾਂ ਨੂੰ ਟੇਸਟ ਪਤਾ ਹੀ ਹੈ ਵੀ ਇਹ ਤਾਂ ਵਧੀਆ ਹੋਣੇ ਹੋਣੇ ਆ, ਪਰ ਜਿਹੜੇ ਉਬਲੇ ਹੋਏ ਸੀ ਨਾ, ਇਹਨਾਂ ਬਾਰੇ ਮੈਨੂੰ ਵੀ ਬੜੀ ਇੱਕ ਹੁੰਦੀ ਹੈ ਨਾ ਵੀ ਆਪਾਂ ਨੂੰ ਚਾਹਨਾ ਜੀ ਜਾਣਨ ਬਾਰੇ ਵੀ ਇਹ ਕਿਸ ਤਰ੍ਹਾਂ ਦੇ ਬਣਨਗੇ, ਕਿਉਂਕਿ ਫਸਟ ਟਾਈਮ ਐਕਸਪੀਰੀਅੰਸ ਸੀਗਾ ਅਤੇ ਇਸ ਕਰਕੇ। ਅਤੇ ਹੁਣ ਜਿਹੜੇ ਉਬਲੇ ਹੋਏ ਕਰੇਲੇ ਨੇ ਇਹਨਾਂ ਵਿੱਚ ਵੀ ਆਪਾਂ ਭਰ ਦਿੰਦੇ ਨੇ ਮਸਾਲਾ ਅਤੇ ਇਹਨਾਂ ਨੂੰ ਪੂਰੀ ਤਰ੍ਹਾਂ ਬੰਦ। ਅੱਛਾ ਜੀ, ਮੈਂ ਇਹਦੇ ਉੱਪਰ ਨਾ ਕਦੀ ਵੀ ਧਾਗਾ ਨਹੀਂ ਲਪੇਟਿਆ, ਪਤਾ ਨਹੀਂ ਕਾਹਤੋਂ ਮੈਨੂੰ ਉਹ ਪਸੰਦ ਨਹੀਂ ਹੈਗਾ। ਜਿਵੇਂ ਆਪਾਂ ਧਾਗਾ ਲਪੇਟ ਕੇ ਕਰਦੇ ਨਾ, ਉਹਦੇ ਨਾਲ ਕੀ ਹੁੰਦਾ ਫਿਰ ਉਹ ਬਾਅਦ ਦੇ ਵਿੱਚ ਫਿਰ ਸਾਰੇ ਧਾਗੇ ਖੋਲ੍ਹਣੇ ਪੈਂਦੇ ਆ, ਜੇ ਕੋਈ ਰਹਿ ਜੇ ਤਾਂ ਮੂੰਹ ਦੇ ਵਿੱਚ ਵੀ ਆ ਜਾਂਦਾ ਹੁੰਦਾ। ਮੈਂ ਕਦੇ ਉਹ ਵੈਸੇ ਪਹਿਲਾਂ ਵੀ ਕਦੇ ਧਾਗਾ ਨਹੀਂ ਵਲਿਆ ਹੈਗਾ, ਬਸ ਇਸੇ ਤਰ੍ਹਾਂ ਹੀ ਮਸਾਲਾ ਭਰ ਕੇ ਕੁੱਟ ਕੇ ਉਸ ਨੂੰ ਕਰੇਲੇ ਨੂੰ ਬੰਦ ਕਰਕੇ ਅਤੇ ਤੇਲ ਦੇ ਵਿੱਚ ਸਿੱਟ ਦਿੰਦੇ ਹਾਂ। ਅਤੇ ਵੈਸੇ ਕਦੇ ਮਸਾਲਾ ਵਗੈਰਾ ਬਾਹਰ ਨਹੀਂ ਆਇਆ ਹੈਗਾ, ਵਧੀਆ ਲੱਗਦਾ ਇਸ ਤਰ੍ਹਾਂ ਵੀ। ਅਤੇ ਬਾਕੀ ਇਹ ਥੋੜ੍ਹੇ ਜਿਹਾ ਸਾਈਜ਼ ਵੀ ਵੱਡਾ ਹੈਗਾ ਕਰੇਲਿਆਂ ਦਾ, ਅਤੇ ਇਹਦੇ ਵਿੱਚ ਜਿਹੜਾ ਮਸਾਲਾ ਭਰਿਆ ਜਾਣਾ ਉਸੇ ਤਰ੍ਹਾਂ ਰਹਿਣਾ, ਇਹਨੇ ਬਾਹਰ ਆਉਣਾ ਵੀ ਨਹੀਂ ਗਾ। ਅਤੇ ਆਪਣਾ ਤੇਲ ਹੋ ਗਿਆ ਗਰਮ, ਅਤੇ ਹੁਣ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਕਰੇਲੇ ਛੱਡ ਦਾਂਗੇ।
ਤੇ ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਹਿਲਾਉਣਾ ਗਾ, ਬਸ ਹਲਕਾ ਹਲਕਾ ਜਿਹਾ ਹਿਲਾਵਾਂਗੇ, ਕਿਉਂਕਿ ਤਕਰੀਬਨ ਇਹ ਬਣੇ ਹੋਏ ਨੇ, ਥੋੜ੍ਹਾ ਬਹੁਤਾ ਸੇਕ ਰਹਿੰਦਾ ਲੱਗਣ ਵਾਲਾ, ਮਸਾਲਾ ਵੀ ਭੁੱਜਿਆ ਹੋਇਆ ਅਤੇ ਕਰੇਲੇ ਵੀ ਬਣੇ ਹੋਏ ਆ। ਅਤੇ ਇਹਦੇ ਕਰਕੇ ਆਪਾਂ ਹੁਣ ਬਸ ਇਹਨਾਂ ਨੂੰ ਰੱਖ ਕੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹਲਕਾ ਜਿਹਾ ਹਿਲਾਵਾਂ, ਹਿਲਾ ਕੇ ਅਤੇ ਇਹਨਾਂ ਨੇ ਵਧੀਆ ਬਣ ਜਾਣਾ ਹੈਗਾ। ਤਕਰੀਬਨ ਕਰੇਲੇ ਜਾਂ ਸਾਗ ਇਹ ਚੀਜ਼ਾਂ ਬਣਾਉਣੀਆਂ ਹੋਣ ਤਾਂ ਆਪਾਂ ਨੂੰ ਇੱਕ ਸਪੈਸ਼ਲ ਟਾਈਮ ਚਾਹੀਦਾ ਹੁੰਦਾ, ਅਤੇ ਪਰ ਇਹ ਸਬਜ਼ੀ ਦਾ ਇਹ ਵੀ ਫਾਇਦਾ ਹੁੰਦਾ ਵੀ ਜੇ ਇੱਕ ਦਿਨ ਬਣ ਗਈ ਤਾਂ ਦੋ ਤਿੰਨ ਦਿਨ ਵਾਸਤੇ ਆਪਣਾ ਸਰ ਜਾਂਦਾ। ਮੇਰਾ ਇਰਾਦਾ ਸੀ ਪਹਿਲਾਂ ਦੂਸਰੀ ਕੜਾਹੀ ਦੇ ਵਿੱਚ ਜਿਹੜੇ ਆਪਣੇ ਉਬਾਲੇ ਹੋਏ ਕਰੇਲੇ ਨੇ ਉੱਧਰ ਬਣਾ ਲਾਂ, ਪਰ ਫਿਰ ਮੈਂ ਸੋਚਿਆ ਵੀ ਚਲੋ ਇਹ ਬਣ ਗਏ, ਹੁਣ ਇਹਨਾਂ ਨੂੰ ਬਾਹਰ ਕੱਢ ਕੇ ਆਪਾਂ ਇਸੇ ਕੜਾਹੀ ਦੇ ਵਿੱਚ ਹੀ ਬਣਾ ਲਾਂਗੇ। ਉਹ ਗੈਸ ਕਰ ਦਿੱਤਾ ਬੰਦ। ਪਹਿਲਾਂ ਮੈਂ ਦੋ ਕੜਾਹੀਆਂ ਰੱਖ ਲਈਆਂ, ਫਿਰ ਨਹੀਂ ਮਨ ਕੀਤਾ, ਮੈਂ ਕਿਹਾ ਦੋ ਮਾਂਜਣ ਵਾਲੀਆਂ ਹੋ ਜਾਣਗੀਆਂ, ਚਲੋ ਆਪਾਂ ਇੱਕੇ ਦੇ ਵਿੱਚ ਹੀ ਸਾਰ ਲੈਂਦੇ ਹਾਂ। ਇਸ ਕਰਕੇ ਚਲੋ ਜੀ ਆਪਾਂ ਹੁਣ ਉਹ ਕਰੇਲੇ ਲੈ ਕੱਢ ਅਤੇ ਹੁਣ ਆਪਾਂ ਬਣਾ ਲਏ ਦੂਸਰੇ ਵਾਲੇ। ਆਹ ਹੁਣ ਜੀ ਹੈਗੇ ਆਪਣੇ ਉਬਲੇ ਹੋਏ ਕਰੇਲੇ, ਅਤੇ ਇਹਨਾਂ ਨੂੰ ਹੁਣ ਆਪਾਂ ਇਹਦੇ ਵਿੱਚ ਰੱਖ ਦਿੰਦੇ ਤੇਲ ਦੇ। ਪਰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਇਹਦਾ ਫਾਇਦਾ ਦੱਸ ਦਿੰਦੀ ਹਾਂ ਉਬਲੇ ਕਰੇਲਿਆਂ ਦਾ, ਕਿ ਇਹਨੂੰ ਤੇਲ ਬਹੁਤ ਘੱਟ ਲੱਗਾ। ਜਿਹੜੇ ਆਪਣੇ ਦੂਸਰੇ ਕਰੇਲੇ ਨਾਰਮਲ ਆਪਾਂ ਪਹਿਲਾਂ ਦੀ ਤਰ੍ਹਾਂ ਬਣਾਉਣੇ ਆ ਨਾ ਫਰਾਈ ਕਰ ਕਰ, ਉਹਦੇ ਵਿੱਚ ਤੇਲ ਜ਼ਿਆਦਾ ਲੱਗਾ, ਅਤੇ ਪਰ ਜਿਹੜੇ ਇਹ ਉਬਲੇ ਹੋਏ ਕਰੇਲੇ ਆ ਇਹਨਾਂ ਨੇ ਬਹੁਤ ਘੱਟ ਤੇਲ ਲਿਆ ਹੈਗਾ। ਮੈਂ ਤੇਲ ਗਲਤੀ ਨਾਲ ਪਾ ਬੈਠੀ, ਪਰ ਬਾਅਦ ਦੇ ਵਿੱਚ ਦੇਖਿਆ ਵੀ ਇਹਨਾਂ ਨੂੰ ਤੇਲ ਘੱਟ ਲੱਗਾ। ਹੁਣ ਆਪਾਂ ਨੂੰ ਅੱਗੇ ਤੋਂ ਪਤਾ ਲੱਗ ਗਿਆ ਵੀ ਜਦੋਂ ਇਹ ਉਬਲੇ ਹੋਏ ਕਰੇਲੇ ਬਣਾਉਣੇ ਹੋਣ ਤਾਂ ਇਹਨਾਂ ਵਿੱਚ ਤੇਲ ਥੋੜ੍ਹਾ ਜਿਹਾ ਘੱਟ ਪਾਉਣਾ ਹੈਗਾ। ਅਤੇ ਹਾਂਜੀ, ਇਹ ਹੈਗਾ। ਹੁਣ ਮੈਂ ਤੁਹਾਨੂੰ ਐਕਸਪੀਰੀਅੰਸ ਕਰਕੇ ਦੱਸ ਦਈਏ ਵੀ ਕਿੱਦਾਂ ਬਣੇ ਆ। ਇਹ ਇੱਕ ਉਬਲਿਆ ਕਰੇਲਾ ਅਤੇ ਇੱਕ ਆਪਣਾ ਜਿਹੜਾ ਦੂਸਰਾ ਫਰਾਈ ਕੀਤਾ ਹੋਇਆ। ਅਤੇ ਇਹ ਮੈਂ ਬਣਾਇਆ ਸੀ ਪਰੌਠਾ। ਪਰੌਠਾ ਹੀ ਹੈ ਜੀ, ਇਹ ਪਰੌਠੀ ਨਹੀਂ ਹੈਗੀ, ਵੱਡਾ ਥੋੜ੍ਹਾ ਜਿਹਾ, ਕਿਉਂਕਿ ਸੁੱਕੀ ਸਬਜ਼ੀ ਦੇ ਨਾਲ ਨਾ ਪਰੌਠਾ ਬਹੁਤ ਸਵਾਦ ਲੱਗਦਾ ਹੈਗਾ। ਅਤੇ ਇਹ ਥੋੜ੍ਹਾ ਜਿਹਾ ਵੱਡਾ ਸਾਈਜ਼ 'ਚ, ਪਲੀਜ਼ ਮਾਈਂਡ ਇਸ ਇਗਨੋਰ ਮਾਰ ਦਿਓ ਉਹਨੂੰ, ਪਰ ਇਹ ਬਣੇ ਬਹੁਤ ਟੇਸਟੀ ਆ, ਵੈਰੀ ਟੇਸਟੀ ਬਣਿਆ। ਜਿਹੜਾ ਉਬਲਿਆ ਹੋਇਆ ਕਰੇਲਾ ਬਹੁਤ ਵਧੀਆ ਬਣਿਆ ਉਹ ਵੀ, ਦੂਸਰਾ ਤਾਂ ਠੀਕ ਮੈਨੂੰ ਪਤਾ ਹੀ ਸੀ ਵਧੀਆ ਬਣ ਹੀ ਜਾਣਾ। ਅਤੇ ਪਰ ਜੇ ਤੁਸੀਂ ਬਣਾ ਕੇ ਦੇਖੋ, ਐਕਸਪੀਰੀਅੰਸ ਕਰਿਓ। ਮੈਂ ਕਿਉਂਕਿ ਮੈਨੂੰ ਇਹ ਸੀ ਵੀ ਖਰਾਬ ਨਾ ਹੋ ਜਾਣ ਅਤੇ ਕਿਸੇ ਹੋਰ ਦੀ ਵੀ ਇਹ ਚੀਜ਼ ਖਰਾਬ ਨਹੀਂ ਹੋਣੀ ਚਾਹੀਦੀ। ਬਹੁਤ ਸਵਾਦ ਬਣੇ, ਜ਼ਰੂਰ ਬਣਾਇਓ ਜੀ ਤੁਸੀਂ।